ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਦਾ ਨਾਮ ਹੈ ਖੁਸ਼ੀ ਦੀ ਉਡੀਕ। ਰਾਤੀ ਸੋਚ ਕੇ ਮੈਂ ਸੁੱਤਾ ਕਿ ਸਵੇਰਾ ਜਿਹੜਾ ਆਊ, ਰਾਤੀ ਸੋਚ ਕੇ ਮੈਂ ਸੁੱਤਾ ਕਿ ਸਵੇਰਾ ਜਿਹੜਾ ਆਊ, ਸੁੱਖਾਂ ਸਗਨਾਂ ਦਾ ਮੇਰੇ ਲਈ ਸੁਨੇਹਾ ਲੈ ਕੇ ਆਊ। ਕਿਤੇ ਸੱਚ ਹੋਵੇ ਐਦਾਂ ਲੱਖਾਂ ਖੁਸ਼ੀਆਂ ਮਨਾਊ, ਕਿਤੇ ਸੱਚ ਹੋਵੇ ਐਦਾਂ ਲੱਖਾਂ ਖੁਸ਼ੀਆਂ ਮਨਾਊ, ਯਾਰਾਂ ਦੋਸਤਾਂ ਦੇ ਵਿੱਚ ਮਠਿਆਈਆਂ ਵੰਡਵਾਊ। ਹੋਇਆ ਬੜਾ ਮਜਬੂਰ ਦੱਸੋ ਕਿਹੜੇ ਖੂਹ 'ਚ ਜਾਊਂ, ਹੋਇਆ ਬੜਾ ਮਜਬੂਰ ਦੱਸੋ ਕਿਹੜੇ ਖੂਹ 'ਚ ਜਾਊਂ, ਜਾ ਕੇ ਵਤਨ ਪੁਰਾਣੇ ਯਾਰੋ ਕਿਹੜਾ ਮੂੰਹ ਦਿਖਾਊਂ। ਹਰ ਪਲ ਇਹ ਸੋਚਾਂ ਕਿ ਸਵੇਰਾ ਜਿਹੜਾ ਆਊ, ਸੁੱਖਾਂ ਸਗਨਾਂ ਦਾ ਮੇਰੇ ਲਈ ਸੁਨੇਹਾ ਲੈ ਕੇ ਆਊ। ਬਾਪੂ ਆਖਦਾ ਵਿਚਾਰਾ ਮੈਨੂੰ ਸਾਡਾ ਰੱਖ ਲਈਂ ਖਿਆਲ, ਬਾਪੂ ਆਖਦਾ ਵਿਚਾਰਾ ਮੈਨੂੰ ਪੁੱਤਰਾ ਸਾਡਾ ਰੱਖ ਲਈਂ ਖਿਆਲ, ਜਾ ਕੇ ਵਿੱਚ ਪਰਦੇਸਾਂ ਕਿੱਥੇ ਲਾਇਆ ਤੂੰ ਧਿਆਨ, ਬੈਠਾ ਐਸ਼ਾਂ ਤੂੰ ਉਡਾਵੇਂ, ਰੋਗ ਸਾਡੀ ਜ਼ਿੰਦਗੀ ਨੂੰ ਲਾਵੇਂ। ਅਸੀਂ ਸੋਚਿਆ ਸੀ ਕਿ ਪੁੱਤਾ ਤੂੰ ਸਾਡਾ ਬਣੇਗਾ ਸਹਾਰਾ, ਜਾ ਕੇ ਵਿੱਚ ਪਰਦੇਸਾਂ ਤੂੰ ਤਾਂ ਹੋ ਗਿਆ ਆਵਾਰਾ। ਅਸੀਂ ਸੋਚਿਆ ਸੀ ਪੁੱਤਾ ਤੂੰ ਸਾਡਾ ਬਣੇਗਾ ਸਹਾਰਾ, ਜਾ ਕੇ ਵਿੱਚ ਪਰਦੇਸਾਂ ਤੂੰ ਤਾਂ ਹੋ ਗਿਆ ਆਵਾਰਾ। ਮੈਂ ਫਿਰ ਦੱਸਿਆ ਕਿ ਬਾਪੂ ਮੈਂ ਨਾ ਹੋਇਆ ਹਾਂ ਆਵਾਰਾ, ਮੈਂ ਫਿਰ ਦੱਸਿਆ ਕਿ ਬਾਪੂ ਮੈਂ ਨਾ ਹੋਇਆ ਹਾਂ ਆਵਾਰਾ। ਕਿਸਮਤ ਖੇਡ ਐਸੀ ਖੇਡੀ, ਨਾ ਕੋਈ ਦਿਸਦਾ ਕਿਨਾਰਾ, ਨਾ ਕੋਈ ਦਿਸਦਾ ਕਿਨਾਰਾ। ਜਦੋਂ ਘਰ ਬਾਪੂ ਆਊਂ ਸਾਰੀ ਦਾਸਤਾਂ ਸੁਣਾਊਂ, ਜਦੋਂ ਘਰ ਬਾਪੂ ਆਊਂ ਸਾਰੀ ਦਾਸਤਾਂ ਸੁਣਾਊਂ, ਪਰ ਹੁਣ ਤਾਂ ਮੈਂ ਬਾਪੂ ਇਹੀ ਸੋਚੀ ਜਾਊਂ ਕਿ ਸਵੇਰਾ ਜਿਹੜਾ ਆਊ, ਸੁੱਖਾਂ ਸਗਨਾਂ ਦਾ ਮੇਰੇ ਲਈ ਸੁਨੇਹਾ ਲੈ ਕੇ ਆਊ, ਸੁੱਖਾਂ ਸਗਨਾਂ ਦਾ ਮੇਰੇ ਲਈ ਸੁਨੇਹਾ ਲੈ ਕੇ ਆਊ। ਮਾਤਾ ਆਖਦੀ ਸੀ ਇੱਕ ਦਿਨ ਰੋ ਕੇ ਵਿਚਾਰੀ, ਮੇਰੀ ਅੱਖਾਂ ਦਾ ਤਾਂ ਤਾਰਾ, ਮੇਰੀ ਅੱਖਾਂ ਦਾ ਤੂੰ ਤਾਰਾ, ਗਿਆ ਬੜਾ ਵੇ ਤੂੰ ਦੂਰ, ਲੱਖ ਲਾਡ ਮੈਂ ਲਡਾਵਾਂ ਪਰ ਮੈਂ ਹਾਂ ਮਜਬੂਰ। ਪੁੱਤਾ ਯਾਦ ਤੇਰੀ ਆਂਦੀ, ਪੁੱਤਾ ਯਾਦ ਤੇਰੀ ਆਵੇ, ਮੈਨੂੰ ਬੜਾ ਹੀ ਸਤਾਵੇ। ਆਖਰ ਇਹੀ ਸੋਚ ਲੈਨੀ ਕਿ ਪੁੱਤ ਘਰ ਜਦੋਂ ਆਊ, ਢੋਲ ਬਾਜਿਆਂ ਦੇ ਨਾਲ ਮੈਂ ਤਾਂ ਖੁਸ਼ੀਆਂ ਮਨਾਊ। ਆਖਰ ਇਹੀ ਸੋਚ ਲੈਨੀ ਪੁੱਤ ਘਰ ਜਦੋਂ ਆਊ, ਢੋਲ ਬਾਜਿਆਂ ਦੇ ਨਾਲ ਮੈਂ ਲੱਖਾਂ ਖੁਸ਼ੀਆਂ ਮਨਾਊ। ਤੈਨੂੰ ਕੀ ਪਤਾ ਕਿ ਮਾਤਾ ਤੇਰਾ ਪੁੱਤ ਬੇਕਸੂਰ, ਤੈਨੂੰ ਕੀ ਪਤਾ ਕਿ ਮਾਤਾ ਤੇਰਾ ਪੁੱਤ ਬੇਕਸੂਰ, ਬੈਠਾ ਵਿੱਚ ਪਰਦੇਸਾਂ ਹੋ ਕੇ ਬੜਾ ਮਜਬੂਰ। ਹਰ ਪਲ ਇਹੀ ਸੋਚੇ ਕਿ ਸਵੇਰਾ ਜਿਹੜਾ ਆਊ, ਸੁੱਖਾਂ ਸਗਨਾਂ ਦਾ ਮੇਰੇ ਲਈ ਸੁਨੇਹਾ ਲੈ ਕੇ ਆਊ, ਸੁੱਖਾਂ ਸਗਨਾਂ ਦਾ ਮੇਰੇ ਲਈ ਸੁਨੇਹਾ ਲੈ ਕੇ ਆਊ।
ਨਾ ਦੇਖੇ ਖੁਸ਼ੀਆਂ ਦੇ ਦਿਨ ਮੈਨੂੰ ਬੜਾ ਚਿਰ ਹੋਇਆ, ਨਾ ਵੇਖੇ ਖੁਸ਼ੀਆਂ ਦੇ ਦਿਨ ਮੈਨੂੰ ਬੜਾ ਚਿਰ ਹੋਇਆ, ਇੱਕ ਚਿਰਾਂ ਦਾ ਵਿਛੋੜਾ ਦੂਜਾ ਫੁੱਟ ਫੁੱਟ ਰੋਇਆ। ਨਾ ਵੇਖੇ ਖੁਸ਼ੀਆਂ ਦੇ ਦਿਨ ਮੈਨੂੰ ਬੜਾ ਚਿਰ ਹੋਇਆ, ਇੱਕ ਚਿਰਾਂ ਦਾ ਵਿਛੋੜਾ ਦੂਜਾ ਫੁੱਟ ਫੁੱਟ ਰੋਇਆ। Bains ਵਤਨਾਂ ਤੋਂ ਦੂਰ, Bains ਵਤਨਾਂ ਤੋਂ ਦੂਰ ਬੈਠਾ ਹੋ ਕੇ ਮਜਬੂਰ, Bains ਵਤਨਾਂ ਤੋਂ ਦੂਰ ਬੈਠਾ ਹੋ ਕੇ ਮਜਬੂਰ, ਰੱਬਾ ਘੱਲ ਉਹ ਸਵੇਰਾ ਤੇਰਾ ਇਹ ਕੀ ਦਸਤੂਰ। ਹਰ ਪਲ ਮੈਂ ਤਾਂ ਯਾਰੋ ਇਹ ਕਿਆਫੇ ਲਾਈ ਜਾਊਂ, ਕਦੋਂ ਆਊ ਉਹ ਸਵੇਰਾ ਜਿਹੜਾ ਖੁਸ਼ੀਆਂ ਲਿਆਊ, ਕਦੋਂ ਆਊ ਉਹ ਸਵੇਰਾ ਜਿਹੜਾ ਖੁਸ਼ੀਆਂ ਲਿਆਊ, ਯਾਰਾਂ ਦੋਸਤਾਂ ਦੇ ਵਿੱਚ ਮਠਿਆਈਆਂ ਵੰਡਵਾਊ। ਹਰ ਪਲ ਇਹੀ ਸੋਚੀ ਜਾਵਾਂ ਕਿ ਸਵੇਰਾ ਕਿਹੜਾ ਕਦੋਂ ਆਊ, ਸੁੱਖਾਂ ਸਗਨਾਂ ਦਾ ਮੇਰੇ ਲਈ ਸੁਨੇਹਾ ਲੈ ਕੇ ਆਊ, ਸੁੱਖਾਂ ਸਗਨਾਂ ਦਾ ਮੇਰੇ ਲਈ ਸੁਨੇਹਾ ਲੈ ਕੇ ਆਊ। Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।